ਅੱਜ ਪੰਜਾਬ ਦੇ ਤਕਰੀਬਨ ਸਾਢੇ ਛੇ ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਪੰਜਾਬ ਵਿਧਾਨ ਸਭਾ ਤੇ ਅੱਖ ਸੀ, ਕਿਉਂਕਿ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਬਜਟ ਪੇਸ਼ ਕਰਨਾ ਸੀ। ਜਿਉਂ ਹੀ ਚੀਮਾ ਸਾਹਿਬ ਬਜਟ ਪੇਸ਼ ਕਰਨ ਲਈ ਆਪਣੇ ਬੈਂਚ ਤੋਂ ਉੱਠੇ ਔਰ ਉਹਨਾਂ ਨੇ ਬਜਟ ਜਿਹੜਾ ਪੰਜਾਹ ਪੇਜ ਦਾ ਸੀ ਉਹਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਉਹਨਾਂ ਤੇ ਆਪਣਾ ਕੰਨ ਰੱਖ ਲਿਆ। Harpal Cheema ਹੋਣਾਂ ਦੇ ਹਰੇਕ ਸ਼ਬਦ ਨੂੰ ਸਾਢੇ ਛੇ ਲੱਖ ਪੈਨਸ਼ਨਰਾਂ ਤੇ ਮੁਲਾਜ਼ਮਾਂ ਨੇ ਬੜੀ ਨੀਝ ਨਾਲ ਸੁਣਿਆ ਔਰ ਬੜੀ ਤੀਬਰਤਾ ਨਾਲ ਉਡੀਕ ਕਰਦੇ ਰਹੇ ਵੀ ਹੁਣ ਮੁਲਾਜ਼ਮਾਂ ਦਾ ਮੁੱਦਾ ਆਊਗਾ, ਹੁਣ ਮੁਲਾਜ਼ਮਾਂ ਦੀਆਂ ਮੰਗਾਂ ਤੇ ਚੀਮਾ ਸਾਹਿਬ ਆਪਣੀ ਟਿੱਪਣੀ ਜਾਂ ਬਜਟ ਵਿੱਚ ਉਹਨਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਕੀ ਦਰਜ ਕੀਤਾ ਉਹ ਦੱਸਣਗੇ। ਪਰ ਪੇਜ ਉਲਟਦੇ ਗਏ, ਪਰ ਮੁਲਾਜ਼ਮਾਂ ਦਾ ਕੋਈ ਮੁੱਦਾ ਨਾ ਆਇਆ। ਅਖੀਰ ਜਦੋਂ Harpal Cheema ਹੋਣਾਂ ਨੇ ਮਾਲੀਆ ਵਾਧਾ ਤੇ ਪੂੰਜੀ ਸਿਰਜਣ ਦੇ ਚੈਪਟਰ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪੇਜ ਨੰਬਰ ਉਣੰਜਾ ਤੇ ਉਹਨਾਂ ਨੇ ਮੁਲਾਜ਼ਮਾਂ ਬਾਰੇ ਕੁਝ ਸ਼ਬਦ ਕਹੇ। ਉਹ ਸ਼ਬਦ ਤੁਹਾਨੂੰ ਹੂਬਹੂ ਸੁਣਾਉਣ ਤੋਂ ਬਾਅਦ ਉਹਦੇ ਤੇ ਟਿੱਪਣੀ ਕਰਦੇ ਹਾਂ। ਚੀਮਾ ਸਾਹਿਬ ਨੇ ਕਿਹਾ, ਸਾਡੇ ਕਰਮਚਾਰੀ ਸਾਡੇ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਹਨ ਅਤੇ ਉਹਨਾਂ ਦੀ ਭਲਾਈ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਪਿਛਲੀਆਂ ਸਰਕਾਰਾਂ ਦੇ ਉਲਟ ਜਿਨ੍ਹਾਂ ਨੇ ਆਪਣੇ ਕਰਮਚਾਰੀਆਂ ਦੇ ਬਕਾਏ 'ਚ ਦੇਰੀ ਕੀਤੀ, ਅਸੀਂ ਇਸ ਲੰਬਿਤ ਮੁੱਦੇ ਨੂੰ ਹੱਲ ਕਰਨ ਲਈ ਫੈਸਲਾਕੁਨ ਕਦਮ ਚੁੱਕੇ ਹਨ। ਅਸੀਂ ਕਰਮਚਾਰੀਆਂ ਦੇ ਛੇਵੇਂ ਪੰਜਾਬ ਪੇ ਕਮਿਸ਼ਨ ਦੇ ਬਕਾਏ ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੁਪਏ ਦਾ ਭੁਗਤਾਨ ਕਰਨ ਲਈ ਢਾਂਚਾਗਤ ਲਿਕਵੀਡੇਸ਼ਨ ਯੋਜਨਾ ਲਾਗੂ ਕੀਤੀ ਹੈ, ਜਿਸ ਦਾ ਸਿੱਧਾ ਲਾਭ ਸਾਢੇ ਛੇ ਲੱਖ ਤੋਂ ਵੱਧ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਹੋਵੇਗਾ ਅਤੇ ਇਹ ਭੁਗਤਾਨ ਮੌਜੂਦਾ ਵਿੱਤੀ ਸਾਲ ਤੋਂ ਸ਼ੁਰੂ ਹੋ ਚੁੱਕੇ ਹਨ। ਇਹ ਸਿਰਫ ਵਿੱਤੀ ਵਾਧਾ ਨਹੀਂ ਹੈ, ਸਗੋਂ ਉਹਨਾਂ ਦੀ ਅਨਮੋਲ ਸੇਵਾ ਦੀ ਮਾਨਤਾ ਹੈ। ਪੈਰਾ ਬੜਾ ਸੋਹਣਾ। ਚੀਮਾ ਸਾਹਿਬ ਨੇ ਮੁਲਾਜ਼ਮਾਂ ਲਈ ਸ਼ਬਦ ਵੀ ਬੜੇ ਵਧੀਆ ਵਰਤੇ, ਸਰਕਾਰ ਦੀ ਰੀੜ੍ਹ ਦੀ ਹੱਡੀ ਦੱਸਿਆ, ਮੁਲਾਜ਼ਮਾਂ ਨੂੰ। ਪਰ ਜਿਹੜੀ ਅਖੀਰਲੀ ਲਾਈਨ ਸੀ, ਉਹ ਵੀ ਬੜੀ ਕਮਾਲ ਦੀ ਸੀ, ਜਿਹਦੇ 'ਚ ਕਿਹਾ ਵੀ ਇਹ ਸਿਰਫ ਵਿੱਤੀ ਵਾਧਾ ਨਹੀਂ ਹੈ, ਸਗੋਂ ਉਹਨਾਂ ਦੀ ਅਨਮੋਲ ਸੇਵਾ ਦੀ ਮਾਨਤਾ ਹੈ। ਵਿੱਤ ਮੰਤਰੀ ਸਾਹਿਬ ਨੇ ਮੁਲਾਜ਼ਮ ਜੋ ਕੰਮ ਕਰਦੇ ਨੇ ਉਹਨੂੰ ਅਨਮੋਲ ਦੱਸਿਆ, ਪਰ ਜਦੋਂ ਇਸ ਤੋਂ ਬਾਅਦ ਉਹਨਾਂ ਨੇ ਪੰਜਾਹਾਂ ਪੇਜ ਪੜ੍ਹ ਕੇ ਆਪਣਾ ਭਾਸ਼ਣ ਖਤਮ ਕਰ ਦਿੱਤਾ ਤੇ ਸਾਢੇ ਛੇ ਲੱਖ ਮੁਲਾਜ਼ਮ ਤੇ ਪੈਨਸ਼ਨਰ ਫਿਰ ਰੋਸ, ਪਰੇਸ਼ਾਨੀ ਤੇ ਚਿੰਤਾ 'ਚ ਡੁੱਬ ਗਏ, ਕਿਉਂਕਿ ਮੁਲਾਜ਼ਮਾਂ ਨੂੰ ਬਹੁਤ ਵੱਡੀ ਆਸ ਸੀ ਵੀ ਮਾਨ ਸਰਕਾਰ ਦਾ ਸੈਕੰਡ ਲਾਸਟ ਬਜਟ ਜਿਹੜਾ ਉਹ ਜਿੰਨੀਆਂ ਪੈਂਡਿੰਗ ਮੰਗਾਂ ਨੇ ਉਹਨਾਂ ਨੂੰ ਦੂਰ ਕਰਨ ਬਾਰੇ ਜ਼ਰੂਰ ਕੁਝ ਬੋਲੇਗਾ, ਪਰ ਪੰਜਾਬ ਦਾ ਬਜਟ ਇੱਕ ਵਾਰੀ ਫਿਰ ਖਾਸ ਕਰਕੇ ਮੁਲਾਜ਼ਮ ਵਰਗ ਲਈ ਗੂੰਗਾ ਰਿਹਾ। ਗੂੰਗਾ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਗਿਆਰਾਂ ਫੀਸਦ D A, ਮਹਿੰਗਾਈ ਭੱਤਾ ਪੈਂਡਿੰਗ ਹੈ ਔਰ ਬੜੀ ਵੱਡੀ ਆਸ ਸੀ ਵੀ ਇਹ D A ਦੇਣ ਲਈ ਚੀਮਾ ਸਾਹਿਬ ਆਪਣੇ ਬਜਟ ਵਿੱਚ ਕੁਝ ਰੁਪਈਏ, ਕੁਝ ਨੋਟ, ਕੁਝ ਅਮਾਉਂਟ ਰੱਖਣਗੇ, ਪਰ ਨਹੀਂ ਰੱਖਿਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਵਾਅਦਾ, ਗਰੰਟੀ ਹੈ ਵੀ ਨਵੀਂ ਪੈਨਸ਼ਨ ਸਕੀਮ ਅਧੀਨ ਕੰਮ ਕਰਦੇ ਹਜ਼ਾਰਾਂ ਮੁਲਾਜ਼ਮਾਂ ਨੂੰ O P S ਪੁਰਾਣੀ ਸਕੀਮ 'ਚ ਲਿਆਂਦਾ ਜਾਵੇਗਾ, ਪਰ ਉਹਦੇ ਤੇ ਵੀ ਬਜਟ ਵਿੱਚ ਕੋਈ ਜ਼ਿਕਰ ਨਹੀਂ ਹੋਇਆ। ਇੱਕ ਹੋਰ ਬੜਾ ਅਹਿਮ ਮੁੱਦਾ ਜਿਹੜਾ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚੋਂ ਵੀ ਮੁਲਾਜ਼ਮ ਜਿੱਤ ਚੁੱਕੇ ਨੇ, ਪਰ ਹਾਲੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਭਾਵ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਸਕੇਲਾਂ ਦੀ ਥਾਂ ਤੇ ਪੰਜਾਬ ਸਕੇਲ ਲਾਗੂ ਕਰਨੇ, ਇਹਦੇ ਬਾਰੇ ਵੀ ਚੀਮਾ ਸਾਹਿਬ ਨੇ ਕੋਈ ਜ਼ਿਕਰ ਨਹੀਂ ਕੀਤਾ। ਜਿਹੜੇ ਬਾਬੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹ ਮੰਗ ਕਰ ਰਹੇ ਹੈ ਵੀ ਸਾਨੂੰ ਸਾਡੇ ਕਹਿ ਕੁਛ ਨਾ ਦਿਓ, ਜੋ ਛੇਵੇਂ ਤਨਖਾਹ ਕਮਿਸ਼ਨ ਨੇ ਰਿਕਮੈਂਡ ਕੀਤਾ ਸਾਡੀਆਂ ਪੈਨਸ਼ਨਾਂ ਉਸ ਮੁਤਾਬਕ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਸੋਧੋ, ਪਰ ਉਹਦੇ ਤੇ ਵੀ ਚੀਮਾ ਸਾਹਿਬ ਕੁਛ ਨਹੀਂ ਬੋਲੇ। ਜਿਹੜੀ ਨਵੀਂ ਰੈਗੂਲਰ ਭਰਤੀ ਕੀਤੀ ਜਾਂਦੀ ਹੈ, ਉਹਦੇ ਸਬੰਧ ਵਿੱਚ ਵੀ ਜਿਹੜੇ ਮੁਲਾਜ਼ਮ ਨੇ ਵਿੱਤੀ ਤੌਰ ਤੇ ਪੀੜਤ ਨੇ, ਉਹ ਵੀ ਵਿਚਾਰੇ ਹਾਈ ਕੋਰਟ ਦੇ ਧੱਕੇ ਧੁੱਕੇ ਖਾ ਚੁੱਕੇ ਨੇ। ਉਹ ਇਹ ਹੈ ਵੀ ਉਹਨਾਂ ਨੂੰ ਪਹਿਲੇ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ 'ਚ ਕੇਵਲ ਮੁੱਢਲੀ ਤਨਖਾਹ ਜਾਂ ਡੀਸੀ ਰੇਟ ਤੇ ਜਿਹੜੀ ਹੈ ਤਨਖਾਹ ਮਿਲਦੀ ਹੈ। ਉਹ ਮੰਗ ਕਰ ਰਹੇ ਨੇ ਵੀ ਕੀ ਗੁਨਾਹ ਕਰਤਾ ਸੀ, ਸਾਨੂੰ ਪੂਰੀ ਤਨਖਾਹ ਦਿੱਤੀ ਜਾਵੇ, ਪਰ ਉਹਦੇ ਤੇ ਵੀ ਅੱਜ ਬਜਟ ਕੁਛ ਨਹੀਂ ਬੋਲਿਆ।
ਬਹੁਤ ਵੱਡੀ ਇੱਕ ਪੀੜਾ ਆ ਹਜ਼ਾਰਾਂ ਮੁਲਾਜ਼ਮਾਂ ਦੀ, ਜਿਹੜੇ ਕੰਟਰੈਕਟ ਤੇ ਠੇਕੇ ਤੇ ਕੰਮ ਕਰਦੇ ਨੇ ਜਾਂ ਆਊਟਸੋਰਸ ਤੇ ਕੰਮ ਕਰਦੇ ਨੇ ਜਾਂ ਕਿਸੇ ਹੋਰ ਢੰਗ ਨਾਲ ਕੱਚੇ ਨੇ, ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ। ਪਰ ਪੰਜਾਬ ਦਾ ਬਜਟ ਅੱਜ ਉਹਦੇ ਤੇ ਵੀ ਖਾਮੋਸ਼ ਰਿਹਾ ਤੇ ਹਜ਼ਾਰਾਂ ਅਜਿਹੇ ਕੱਚੇ ਮੁਲਾਜ਼ਮ ਫਿਰ ਪਰੇਸ਼ਾਨੀ ਦੇ ਦੌਰ ਵਿੱਚ ਪੈ ਗਏ ਨੇ। ਇਸੇ ਤਰ੍ਹਾਂ ਆਂਗਣਵਾੜੀ ਵਰਕਰ, ਆਸ਼ਾ ਵਰਕਰ, ਮਿਡ ਡੇ ਮੀਲ ਕੁੱਕ ਬੀਬੀਆਂ ਜਿਹੜੀਆਂ ਨੇ, ਉਹਨਾਂ ਨੂੰ ਵੀ ਆਸ ਸੀ ਵੀ ਉਹਨਾਂ ਦੇ ਭੱਤਿਆਂ ਵਿੱਚ ਵਾਧਾ ਹੋਏਗਾ, ਪਰ ਕਿਤੇ ਜ਼ਿਕਰ ਨਹੀਂ ਆਇਆ। ਸੋ ਇਹ ਜਿਹੜਾ ਬਜਟ ਸੀ ਪੰਜਾਬ ਸਰਕਾਰ ਦਾ, ਕਿਸੇ ਨਾ ਕਿਸੇ ਰੂਪ ਵਿੱਚ ਮੁਲਾਜ਼ਮਾਂ ਨੂੰ ਬੜਾ ਪਰੇਸ਼ਾਨ ਕਰਨ ਵਾਲਾ। ਔਰ ਸਾਂਝਾ ਫਰੰਟ, ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ, ਜਿਹੜਾ ਚੌਵੀ ਤੇ ਪੱਚੀ ਮਾਰਚ ਨੂੰ ਮੋਹਾਲੀ 'ਚ ਪ੍ਰੋਟੈਸਟ ਕਰਕੇ ਆਪਣੀ ਆਵਾਜ਼ ਬੁਲੰਦ ਕਰ ਚੁੱਕਾ ਹੈ ਔਰ ਜਿਨ੍ਹਾਂ ਨੂੰ ਪੰਦਰਾਂ ਅਪ੍ਰੈਲ ਨੂੰ ਪੰਜਾਬ ਸਰਕਾਰ ਨੇ ਕੈਬਨਿਟ ਸਬ ਕਮੇਟੀ ਨੇ ਮੀਟਿੰਗ ਲਈ ਵੀ ਸੱਦਿਆ, ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਵੀ ਜੇ ਚੀਮਾ ਸਾਹਿਬ ਦੇ ਬਜਟ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਦਾ ਜ਼ਿਕਰ ਨਾ ਕੀਤਾ ਤੇ ਸਾਰੇ ਪੰਜਾਬ 'ਚ ਸਤਾਈ ਤੇ ਅਠਾਈ ਮਾਰਚ ਨੂੰ ਪ੍ਰੋਟੈਸਟ ਕਰਨਗੇ। ਸੋ ਹੁਣ ਕੱਲ੍ਹ ਤੇ ਪਰਸੋਂ ਪੰਜਾਬ 'ਚ ਪ੍ਰੋਟੈਸਟ ਵੀ ਹੋਣਗੇ ਇਸ ਬਜਟ ਦੇ ਵਿਰੁੱਧ। ਪਰ ਜੇ ਦੇਖਿਆ ਜਾਵੇ ਤੇ ਮੁਲਾਜ਼ਮਾਂ ਦੀ ਆਸ ਦੀ ਕਿਰਨ ਅੱਜ ਵੱਡੇ ਪੱਧਰ ਤੇ ਟੁੱਟ ਗਈ ਹੈ, ਕਿਉਂਕਿ ਜਿਵੇਂ ਜ਼ਿਕਰ ਕੀਤਾ, ਇਹ ਪੰਜਾਬ ਸਰਕਾਰ ਦਾ ਸੈਕੰਡ ਲਾਸਟ ਬਜਟ ਹੈ ਔਰ ਅਖੀਰਲਾ ਬਜਟ ਜਿਹੜਾ ਉਹ ਮਾਰਚ ਦੋ ਹਜ਼ਾਰ ਛੱਬੀ ਚ ਆਉਣਾ। ਕੀ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਮਾਰਚ ਦੋ ਹਜ਼ਾਰ ਛੱਬੀ ਤੱਕ ਉਡੀਕ ਕਰਨੀ ਪਏਗੀ? ਇਹ ਬਹੁਤ ਵੱਡਾ ਸਵਾਲ ਹੈ। ਪਰ ਸਵਾਲਾਂ ਦਾ ਸਵਾਲ ਇਹ ਹੈ ਵੀ ਮੁਲਾਜ਼ਮਾਂ ਦੀਆਂ ਮੰਨੀਆਂ ਮੰਗਾਂ, ਗਰੰਟੀਆਂ ਵਿੱਚ ਸ਼ਾਮਲ ਕੀਤੀਆਂ ਮੰਗਾਂ ਜਾਂ ਡੀਏ ਵਰਗੇ ਜਿਹੜੇ ਮੁੱਦੇ ਨੇ, ਜਿਹੜੇ ਦਹਾਕੇ ਪਹਿਲਾਂ ਤੈਅ ਹੋ ਗਏ ਸੀ ਵੀ ਕੇਂਦਰੀ ਪੈਟਰਨ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਦੇਣਾ, ਇਹ ਸਾਰੇ ਮੁੱਦੇ ਕਦੋਂ ਹੱਲ ਹੋਣਗੇ? ਇਹ ਪੰਜਾਬ ਦੇ ਸਾਢੇ ਛੇ ਲੱਖ ਤੋਂ ਵੱਧ ਮੁਲਾਜ਼ਮਾਂ ਤੇ ਪੈਨਸ਼ਨਾਂ ਲਈ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ।